ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜੀ ਸਾਡੀ ਲਾਈਫ ਦੀ ਚਾਬੀ ਹੈ, ਉਹਦੇ ਵੱਲ ਧਿਆਨ ਦਿਓ ਵੀ ਉਹ ਚਾਬੀ ਤੁਹਾਡੀ ਜੇਬ ਵਿੱਚ ਰਹਿੰਦੀ ਹੈ, ਤੁਹਾਡੇ ਹੱਥ ਵਿੱਚ ਰਹਿੰਦੀ ਹੈ ਜਾਂ ਮੇਰੀ ਚਾਬੀ ਕਿਸੇ ਦੂਜੇ ਦੇ ਹੱਥ ਵਿੱਚ ਹੈ। ਤੁਹਾਡੀ ਬਾਈਕ ਹੋਵੇ ਤੇ ਤੁਹਾਡੀ ਤੁਹਾਡੀ ਚਾਬੀ ਤੁਹਾਡੀ ਜੇਬ ਵਿੱਚ ਮਿਲਦੀ ਹੈ। ਤੁਹਾਡੀ ਕਾਰ ਹੋਵੇ ਤੇ ਕਾਰ ਦੀ ਚਾਬੀ ਵੀ ਤੁਹਾਡੀ ਜੇਬ ਵਿੱਚ ਮਿਲਦੀ ਹੈ। ਤੁਹਾਡਾ ਘਰ ਹੋਵੇ ਤੇ ਘਰ ਦੀ ਚਾਬੀ ਵੀ ਤੁਹਾਡੀ ਜੇਬ ਵਿੱਚ ਮਿਲਦੀ। ਤੁਹਾਡਾ ਆਫਿਸ ਹੈ, ਉਹਦੀ ਚਾਬੀ ਵੀ ਜੇਬ ਵਿੱਚ ਮਿਲਦੀ। ਤੁਹਾਡੀ ਕੋਈ ਫੈਕਟਰੀ ਹੈ, ਕੰਪਨੀ ਹੈ, ਉਹਨੂੰ ਲੌਕ ਲੱਗਾ ਹੈ, ਉਹਦੀ ਚਾਬੀ ਵੀ ਤੁਹਾਡੇ ਘਰ ਵਿੱਚ ਤੁਹਾਡੀ ਜੇਬ ਵਿੱਚ ਮਿਲਦੀ। ਤੁਹਾਡੀ ਕੋਈ ਮਾਰਕੀਟ ਦੇ ਅੰਦਰ ਦੁਕਾਨ ਹੈ ਤੇ ਦੁਕਾਨ ਨੂੰ ਬੰਦ ਕਰਕੇ ਚਾਬੀਆਂ ਨਾਲ ਦੇ ਨੂੰ ਫੜਾ ਦਿੰਦੇ ਹੋ ਜਾਂ ਆਪਣੀ ਜੇਬ ਵਿੱਚ ਫੜਾ ਰੱਖਦੇ ਹੋ? ਮਤਲਬ ਤੁਹਾਡਾ ਕਾਰੋਬਾਰ, ਤੁਹਾਡਾ ਬਿਜ਼ਨਸ, ਤੁਹਾਡੀ ਫੈਕਟਰੀ, ਤੁਹਾਡਾ ਘਰ, ਤੁਹਾਡੀ ਕਾਰ, ਇੱਦਾਂ ਦੀਆਂ ਕਈ ਚੀਜ਼ਾਂ ਇਸ ਲਿਸਟ ਦੇ ਅੰਦਰ ਤੁਸੀਂ ਸ਼ਾਮਲ ਕਰ ਸਕਦੇ ਹੋ। ਸਾਰਿਆਂ ਦੀਆਂ ਚਾਬੀਆਂ ਤੁਹਾਡੇ ਘਰ ਵਿੱਚ ਹੁੰਦੀਆਂ ਨੇ, ਤੁਹਾਡੀ ਜੇਬ ਵਿੱਚ ਹੁੰਦੀਆਂ ਨੇ। ਹੁਣ ਮੈਂ ਗੱਲ ਕਰ ਰਿਹਾ ਵੀ ਜਿਹੜੀ ਲਾਈਫ ਹੈ, ਜਿਹੜਾ ਜੀਵਨ ਹੈ, ਜਿਹੜੀ ਜ਼ਿੰਦਗੀ ਹੈ, ਇਹਦੀ ਚਾਬੀ ਤੁਹਾਡੇ ਆਪਣੇ ਕੋਲ ਰਹਿੰਦੀ ਹੈ ਜਾਂ ਕਿਸੇ ਦੂਜੇ ਦੇ ਕੋਲ ਹੈ। ਦੋ ਚਾਰ ਉਦਾਹਰਨਾਂ ਦੇਣਾ। ਤੁਸੀਂ ਦੂਜੇ ਦੇ ਕਲਪਾਇਆਂ ਕਲਪ ਸਕਦੇ ਹੋ ਜਾਂ ਨਹੀਂ? ਤੁਸੀਂ ਦੂਸਰੇ ਦੇ ਸ਼ਾਂਤ ਕੀਤਿਆਂ ਸ਼ਾਂਤ ਹੋ ਸਕਦੇ ਹੋ ਜਾਂ ਨਹੀਂ? ਤੁਸੀਂ ਦੂਸਰੇ ਦੇ ਰਵਾਇਆਂ ਰੋ ਸਕਦੇ ਹੋ ਜਾਂ ਨਹੀਂ? ਅਗਰ ਤੇ ਦੂਸਰਾ ਤੁਹਾਨੂੰ ਰਵਾਉਣਾ ਚਾਹੁੰਦਾ ਹੈ ਤੇ ਤੁਸੀਂ ਰੋ ਪਏ, ਤੁਹਾਨੂੰ ਦੁਖੀ ਕਰਨਾ ਚਾਹੁੰਦਾ ਹੈ, ਤੁਸੀਂ ਦੁਖੀ ਹੋ ਗਏ, ਤੇ it means ਤੁਹਾਡੀ ਲਾਈਫ ਦੀ ਚਾਬੀ, ਤੁਹਾਡੀ ਜ਼ਿੰਦਗੀ ਦੀ ਚਾਬੀ ਦੂਜੇ ਦੇ ਕੋਲ ਹੈ। ਦੂਜਾ ਤੁਹਾਨੂੰ ਕਲਪਾਉਣਾ ਚਾਹੁੰਦਾ ਸੀ, ਕਲਪਾ ਦਿੱਤਾ। ਦੂਜਾ ਤੁਹਾਨੂੰ ਰਵਾਉਣਾ ਚਾਹੁੰਦਾ ਸੀ, ਉਹਨੇ ਰਵਾ ਦਿੱਤਾ। ਇਹਦਾ ਮਤਲਬ ਤੁਹਾਡਾ ਖੁਦ ਦਾ ਰਿਮੋਟ ਤੁਹਾਡੇ ਕੋਲ ਨਹੀਂ ਹੈ, ਤੁਹਾਡੇ ਖੁਦ ਦਾ ਕੰਟਰੋਲ ਤੁਹਾਡੇ ਕੋਲ ਨਹੀਂ ਹੈ। ਇਹ ਦੂਜੇ ਦੀ ਮਰਜ਼ੀ ਦੇ ਆਸਰੇ ਦੇ ਉੱਤੇ ਕੰਮ ਚੱਲਦਾ ਹੈ। ਤੁਹਾਡੀ ਲਾਈਫ ਦੂਜੇ ਦੇ ਸਹਾਰੇ ਦੇ ਉੱਤੇ ਚੱਲਦੀ ਵੀ ਦੂਜੇ ਨੇ ਚਾਹਿਆ ਹਸਾ ਦਿੱਤਾ, ਦੂਜੇ ਨੇ ਚਾਹਿਆ ਰਵਾ ਦਿੱਤਾ, ਦੂਜੇ ਨੇ ਚਾਹਿਆ ਤੇ ਤੁਹਾਨੂੰ ਕ੍ਰੋਧ ਦਵਾ ਦਿੱਤਾ। ਹੁਣ ਇਹ ਗੱਲ ਮੈਂ ਕਿਉਂ ਕਹੀ, ਇਹਨੂੰ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਆਂ, ਖੋਲ੍ਹ ਦਿਆਂ ਵੀ ਕ੍ਰੋਧ ਕਿਵੇਂ ਆਉਂਦਾ ਹੈ ਦੂਜੇ ਦੇ ਕਹਿਣ ਦੇ ਨਾਲ। ਤੁਸੀਂ ਵੇਖੋ ਵੀ ਤੁਸੀਂ ਦੋ ਸਕੇ ਭਰਾ ਹੋ ਜਾਂ ਬੜੇ ਨੇੜੇ ਦੇ ਰਿਸ਼ਤੇਦਾਰ ਹੋ ਤੇ ਤੁਹਾਡੇ ਦੋਵਾਂ ਦੇ ਦਰਮਿਆਨ ਕਿਸੇ ਨੇ ਦਰਾੜ ਪਾਉਣੀ ਚਾਹੀ, ਜਾਣ ਬੁੱਝ ਕੇ ਤੁਹਾਨੂੰ ਪਰਖਣ ਵਾਸਤੇ ਜਾਂ ਕਿੱਦਾਂ ਵੀ ਸਮਝ ਲਓ, ਉਹਨੇ ਦਰਾੜ ਪੈਦਾ ਕਰਨੀ ਚਾਹੀ। ਉਹ ਰੋਜ਼-ਰੋਜ਼ ਆਣ ਕੇ ਤੁਹਾਡੇ ਕੰਨਾਂ ਦੇ ਅੰਦਰ ਤੁਹਾਡੇ ਭਾਈ ਦੇ ਬਾਰੇ, ਤੁਹਾਡੇ ਰਿਸ਼ਤੇਦਾਰ ਦੇ ਬਾਰੇ, ਤੁਹਾਡੇ ਧੀ ਪੁੱਤ ਦੇ ਬਾਰੇ ਚੁਗਲੀ ਕਰਦਾ ਹੈ ਔਰ ਰੋਜ਼ ਕਰਦਾ ਹੈ। ਤੁਹਾਡਾ ਮਿੱਤਰ ਹੈ, ਉਹਦੇ ਬਾਰੇ ਚੁਗਲੀ ਕਰਦਾ ਹੈ। ਅੱਛਾ, ਤੁਹਾਡੇ ਮਨ ਦੇ ਅੰਦਰ ਉਹ ਚੁਗਲੀ ਬਹਿੰਦੀ ਗਈ, ਅਸਰ ਕਰਦੀ ਗਈ, ਤੁਸੀਂ ਅੰਦਰੋਂ ਭਰਦੇ ਗਏ ਤੇ ਤੁਹਾਡੇ ਅੰਦਰ ਸਹਿਜੇ ਸਹਿਜੇ ਕ੍ਰੋਧ ਬਣਨਾ ਪਣਪਣਾ ਸ਼ੁਰੂ ਹੋਇਆ ਕਿ ਅੱਛਾ, ਮੇਰਾ ਭਰਾ ਮੇਰੇ ਨਾਲ ਇੱਦਾਂ ਦਗਾ ਕਰਦਾ, ਮੇਰਾ ਭਰਾ ਮੇਰੀ ਕੰਡ ਪਿੱਛੇ, ਮੇਰੀ ਬੈਕ ਪਿੱਛੇ ਮੇਰੇ ਲਈ ਇੱਦਾਂ ਦੀਆਂ ਗੱਲਾਂ ਕਰਦਾ।
ਤੁਸੀਂ ਇਹ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਥਰਡ ਪਰਸਨ ਹੋ ਸਕਦਾ ਹੈ ਸਾਡੇ ਵਿੱਚ ਦਰਾੜ ਪੈਦਾ ਕਰਨ ਲਈ ਆਇਆ ਹੋਵੇ। ਮੈਂ ਇੱਕ ਹੋਰ ਗੱਲ ਤੁਹਾਡੇ ਸਾਹਮਣੇ ਰੱਖ ਦੇਣਾ। ਦਰਾੜ ਪੈਦਾ ਕਰਨ ਵਾਲਿਆਂ ਦੇ ਕੋਲ ਨਾ ਨੁਕਤੇ ਬੜੇ ਨੇ। ਮੰਨ ਲਓ ਤੁਸੀਂ ਦੋ ਭਰਾ ਖਲੋਤੇ ਹੋ ਔਰ ਜਿਹੜਾ ਚੁਗਲਖੋਰ ਹੈ ਉਹਨੇ ਨਾ ਆਣ ਕੇ ਇੱਕ ਭਾਈ ਨੂੰ ਵੱਖਰਾ ਕਰ ਲਿਆ ਤੇ ਆਪਣਾ ਮੂੰਹ ਉਹਦੇ ਕੰਨ ਦੇ ਨੇੜੇ ਕਰਕੇ ਨਾ ਕਿਹਾ ਕੁਛ ਨਹੀਂ, ਰਿਹਾ ਚੁੱਪ, ਉਦਾਂ ਹੀ ਬੁੱਲ ਹਿਲਾਏ। ਅੱਧੇ ਮਿੰਟ ਬਾਅਦ ਤੁਹਾਡਾ ਭਾਈ ਤੁਹਾਡੇ ਕੋਲ ਆਇਆ ਤੇ ਤੁਹਾਡੇ ਭਾਈ ਨੇ ਪੁੱਛਿਆ ਵੀ ਉਹ ਤੇਰੇ ਕੰਨ ਵਿੱਚ ਕਹਿੰਦਾ ਸੀ, ਕੀ ਕਹਿੰਦਾ ਸੀ? ਤੁਸੀਂ ਕਿਹਾ ਕੁਝ ਨਹੀਂ, ਉਵੇਂ ਪਤਾ ਨਹੀਂ ਕਿਉਂ ਲੈ ਗਿਆ ਸੀ, ਕੁਝ ਕਹਿਣਾ ਚਾਹੁੰਦਾ ਹੋਣਾ ਹੈ, ਉਹ ਨਹੀਂ ਕਹਿ ਸਕਿਆ ਜਾਂ ਉਹਦੀ ਹਿੰਮਤ ਨਹੀਂ ਪਈ ਕਿੱਦਾਂ, ਪਰ ਕਿਹਾ ਕੁਛ ਨਹੀਂ। ਹੁਣ ਤੁਹਾਡੇ ਮਨ ਦੇ ਤੁਹਾਡੇ ਪ੍ਰਤੀ ਤੁਹਾਡੇ ਭਰਾ ਦੇ ਮਨ ਦੇ ਅੰਦਰ ਨਫ਼ਰਤ ਬਣਨੀ ਸ਼ੁਰੂ ਹੋ ਜਾਏਗੀ। ਕਿਉਂ ਕਿ ਇਹਦੇ ਕੰਨ ਦੇ ਅੰਦਰ ਮੇਰੇ ਸਾਹਮਣੇ ਉਹਨੇ ਕੁਝ ਫੁਸਫਸਾਇਆ ਹੈ, ਕੁਝ ਕਿਹਾ ਹੈ, ਪਰ ਇਹ ਹੁਣ ਮੇਰੇ ਤੋਂ ਪਰਦਾ ਰੱਖਦਾ ਹੈ। ਚੁਗਲੀ ਕਰਨ ਵਾਲੇ ਇਦਾਂ ਚੁਗਲੀ ਕਰਦੇ ਨੇ, ਘਰ ਪਾੜਨ ਵਾਲੇ ਇਦਾਂ ਘਰ ਪਾੜਦੇ ਨੇ, ਦਰਾੜ ਪਾਉਣ ਵਾਲੇ ਇਦਾਂ ਦਰਾੜ ਪੈਦਾ ਕਰਦੇ ਨੇ। ਉਹਨਾਂ ਤੋਂ ਹੁਸ਼ਿਆਰ ਬੇਦਾਰ ਰਹੋ, ਜਾਗਦੇ ਰਹੋ, ਉਹਨਾਂ ਤੋਂ ਥੋੜਾ ਜਿਹਾ ਸੁਚੇਤ ਹੋ ਕੇ ਰਹੋ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਦਰਮਿਆਨ ਕਿਸੇ ਨੇ ਕ੍ਰੋਧ ਪੈਦਾ ਕਰਨਾ ਚਾਹਿਆ, ਉਹਨੇ ਕਰ ਦਿੱਤਾ। ਤੁਸੀਂ ਠਹਾਕੇ ਮਾਰ ਕੇ ਹੱਸ ਰਹੇ ਹੋ ਤੇ ਕਿਸੇ ਨੇ ਆਣ ਕੇ ਨਾ ਝੂਠ ਹੀ ਗੱਲ ਕਹਿ ਦਿੱਤੀ ਵੀ ਉਹ ਜਿਹੜਾ ਤੇਰਾ ਭਰਾ ਹੈ, ਤੇਰਾ ਰਿਸ਼ਤੇਦਾਰ ਹੈ, ਉਹਨੇ ਆ ਪ੍ਰਾਪਰਟੀ ਖਰੀਦ ਲਈ ਹੈ, ਤੈਨੂੰ ਨਹੀਂ ਦੱਸਿਆ। ਅੱਜ ਮੈਂ ਓਪਨਿੰਗ ਤੋਂ ਹੋ ਕੇ ਆਇਆ, ਉਹਨੇ ਬੜਾ ਵੱਡੀ ਫੈਕਟਰੀ ਖੋਲੀ ਹੈ ਤੇ ਮੈਂ ਉੱਥੋਂ ਹੋ ਕੇ ਆਇਆ, ਮੈਂ ਹੁਣੇ ਹੁਣੇ ਉੱਥੋਂ ਹੀ ਉਹਨੂੰ ਸ਼ਗਨ ਦੇ ਕੇ ਆਇਆ, ਵਧਾਈ ਦੇ ਕੇ ਆਇਆ, ਤੈਨੂੰ ਨਹੀਂ ਸੱਦਿਆ। ਅੱਛਾ, ਤੁਸੀਂ ਸੱਚ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਉਸੇ ਵਕਤ ਅੱਗ ਬਬੂਲੇ ਹੋ ਗਏ, ਅੱਛਾ ਮੈਨੂੰ ਨਹੀਂ ਸੱਦਿਆ। ਇਹ ਤੁਹਾਡੇ ਅੰਦਰ ਦੀ ਕਮਜ਼ੋਰੀ ਹੈ। ਇਹ ਤੇ ਵੇਖੋ ਵੀ ਕਹਿਣ ਵਾਲਾ ਹੋ ਸਕਦਾ ਹੈ ਤੁਹਾਡੇ ਅੰਦਰ ਪਾੜ ਪੈਦਾ ਕਰਨਾ ਚਾਹੁੰਦਾ ਹੋਵੇ। ਇਹਦਾ ਮਤਲਬ ਤੁਸੀਂ ਦੂਸਰੇ ਦੀ ਚਾਬੀ ਦੇ ਨਾਲ ਸਟਾਰਟ ਹੋ ਰਹੇ ਹੋ, ਦੂਜੇ ਦੀ ਚਾਬੀ ਦੇ ਨਾਲ ਬੰਦ ਹੋ ਰਹੇ ਹੋ। ਉਹਨੇ ਚਾਹਿਆ ਤੁਹਾਡੇ ਅੰਦਰ ਕ੍ਰੋਧ ਪੈਦਾ ਕਰਦਿਆਂ ਹੋ ਗਿਆ, ਉਹਨੇ ਚਾਹਿਆ ਤੁਹਾਡੇ ਅੰਦਰ ਈਰਖਾ ਪੈਦਾ ਕਰਦਿਆਂ ਹੋ ਗਈ, ਉਹਨੇ ਚਾਹਿਆ ਮੈਂ ਤੁਹਾਨੂੰ ਕਲਪਾ ਦਿਆਂ ਤੇ ਹੋ ਗਿਆ। ਮੰਨ ਲਓ ਸ਼ਰਤ ਲਾ ਕੇ ਆਇਆ ਹੋਵੇ ਵੀ ਬੰਦਾ ਬੈਠਾ ਹੈ ਸ਼ਾਂਤ ਤੇ ਇਹਨੂੰ ਮੈਂ ਕਲਪਾ ਕੇ ਵਿਖਾਵਾਂ, ਤੇ ਦੂਜੇ ਬੰਦੇ ਕਹਿਣਗੇ ਵੀ ਕਿੱਦਾਂ, ਤੇ ਉਹ ਇਦਾਂ ਦੀਆਂ ਗੱਲਾਂ ਕਰਕੇ ਤੁਹਾਨੂੰ ਕਲਪਾ ਦੇਵੇ ਤੇ ਆਪਣੀ ਸ਼ਰਤ ਤੱਕ ਜਿੱਤ ਜਾਏਗਾ। ਇਹ ਕਮਜ਼ੋਰੀ ਕਿਹਦੀ ਹੈ ਤੁਹਾਡੀ? ਇਹ ਅੰਦਰ ਦੀ ਕਮਜ਼ੋਰੀ ਹੈ ਜਿਹੜੀ, ਇਹਨੂੰ ਵੇਖੋ, ਇਹ ਕਮਜ਼ੋਰੀ ਨੂੰ ਦੂਰ ਕਰੋ। ਇਕੱਲੀ ਸਰੀਰ ਦੀ ਕਮਜ਼ੋਰੀ ਨਹੀਂ ਹੁੰਦੀ, ਮਾਨਸਿਕ ਕਮਜ਼ੋਰੀ ਵੀ ਹੁੰਦੀ ਹੈ, ਐਦਾਂ ਦੀਆਂ ਗੱਲਾਂ ਦੀ ਕਮਜ਼ੋਰੀ ਵੀ ਹੁੰਦੀ। ਕਮਜ਼ੋਰੀ ਨੂੰ ਵੇਖੋ, ਨਬਜ਼ ਨੂੰ ਪਛਾਣੋ, ਕਮਜ਼ੋਰੀ ਨੂੰ ਦੂਰ ਕਰੋ। ਜਿਵੇਂ ਸਰੀਰ ਨੂੰ ਤਕੜਾ ਕਰਨ ਲਈ ਘਿਓ ਖਾਣਾ ਪੈਂਦਾ ਹੈ ਨਾ, ਐਕਸਰਸਾਈਜ਼ ਕਰਨੀ ਪੈਂਦੀ, ਮਨ ਨੂੰ ਤਕੜਾ ਕਰਨ ਲਈ, ਤਾਕਤਵਰ ਬਣਾਉਣ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਪਲਾਈ ਕਰੋ।
ਚੰਗਾ ਸਾਹਿਤ ਹੋਰ ਪੜ੍ਹੋ, ਚੰਗੇ ਵਿਚਾਰਾਂ ਨੂੰ ਸੁਣੋ, ਤੁਹਾਡੇ ਮਨ ਦੇ ਵਿਚਾਰ ਬਦਲਣ, ਤੁਹਾਡੇ ਮਨ ਦੇ ਵਿਚਾਰ ਚੰਗੇ ਹੋਣ, ਮਜ਼ਬੂਤ ਹੋਣ, ਤੁਹਾਨੂੰ ਸਮਝ ਲੱਗੇ ਕਿ ਦੁਨੀਆਦਾਰੀ ਕਿਸ ਤਰੀਕੇ ਦੇ ਨਾਲ ਵਰਤਦੀ ਹੈ, ਕਿੱਦਾਂ ਚੱਲਦੀ ਹੈ। ਖੈਰ, ਇਹ ਤੇ ਫਿਰ ਐਦਾਂ ਦਾ ਕੰਮ ਹੋ ਗਿਆ ਨਾ ਵੀ ਜੇ ਦੂਜੇ ਨੇ ਚਾਹਿਆ ਕਲਪਾ ਦਿੱਤਾ, ਰਵਾ ਦਿੱਤਾ, ਹਸਾ ਦਿੱਤਾ, ਈਰਖਾ ਜਾਂ ਕ੍ਰੋਧ ਪੈਦਾ ਕਰ ਦਿੱਤਾ, ਇਹ ਤੇ ਫਿਰ ਐਦਾਂ ਦੀ ਗੱਲ ਨਾ ਬਣ ਗਈ। ਉਦਾਹਰਨ ਵਜੋਂ ਕਹਿ ਦਿਆਂ ਵੀ ਜਿਵੇਂ ਬੱਚੇ ਦੇ ਕੋਲ ਹੋਵੇ ਖਿਡੌਣਾ ਤੇ ਖਿਡੌਣੇ ਦੀ ਹੋਵੇ ਚਾਬੀ, ਤੇ ਚਾਬੀ ਇਹ ਬੱਚੇ ਦੇ ਕੋਲ, ਉਹ ਬੱਚਾ ਚਾਹੁੰਦਾ ਹੈ ਉਹ ਸੱਜੇ ਮੁੜ ਜਾਂਦਾ ਹੈ, ਖੱਬੇ ਮੁੜ ਜਾਂਦਾ ਹੈ, ਉੱਤੇ ਚਲਾ ਜਾਂਦਾ ਹੈ, ਥੱਲੇ ਆ ਜਾਂਦਾ ਹੈ, ਇੱਧਰ ਚਲਾ ਜਾਂਦਾ ਹੈ, ਇੱਧਰ ਚਲਾ ਜਾਂਦਾ ਹੈ, ਕਿਉਂਕਿ ਚਾਬੀ ਜੋ ਉਹਦੇ ਹੱਥ ਵਿੱਚ ਹੋਈ। ਤੁਸੀਂ ਅੱਜ ਪਿਕਚਰਾਂ ਲੈਂਦਿਆਂ ਵੇਖੋ, ਡਰੋਨ ਦੇ ਨਾਲ ਪਿਕਚਰਾਂ ਲੈਂਦੇ ਨੇ, ਪਰ ਇੱਕ ਬੰਦਾ ਉਹ ਰਿਮੋਟ ਨੂੰ ਚਲਾਈ ਜਾ ਰਿਹਾ ਹੈ, ਕਦੇ ਉਹ ਡਰੋਨ ਨੀਵਾਂ ਆ ਜਾਂਦਾ ਹੈ, ਕਦੇ ਉੱਤੇ ਚਲਾ ਜਾਂਦਾ ਹੈ, ਕਦੇ ਸੱਜੇ, ਕਦੇ ਖੱਬੇ, ਕਦੇ ਕਿੱਧਰ, ਕਦੇ ਕਿੱਧਰ। ਇਹਦਾ ਮਤਲਬ ਉਹਦੀ ਚਾਬੀ ਕਿਸੇ ਦੇ ਕੋਲ ਹੈ। ਤੁਸੀਂ ਬੱਚਿਆਂ ਵਾਲਾ ਖਿਡੌਣਾ ਤੇ ਨਹੀਂ ਵੀ ਤੁਹਾਨੂੰ ਜਿੱਦਾਂ ਚਾਹੁੰਦਾ ਹੈ ਕੋਈ ਉੱਦਾਂ ਵੇਖ ਸਕਦਾ ਹੈ। ਖਿਡੌਣੇ ਨੂੰ ਕਦੇ ਤਾੜੀ ਮਰਵਾ ਦਿੰਦਾ ਹੈ ਬੱਚਾ, ਕਦੇ ਬੁਲਣਾ ਲਾ ਦਿੰਦਾ ਹੈ ਬੱਚਾ, ਕਦੇ ਕਿੱਦਾਂ ਪਲਟੀਆਂ ਲਵਾ ਦਿੰਦਾ ਹੈ ਬੱਚਾ, ਕਿਉਂਕਿ ਸਾਰੇ ਫੰਕਸ਼ਨ ਉਹਦੇ ਅੰਦਰ ਮੌਜੂਦ ਨੇ, ਪਰ ਉਹਦਾ ਕੰਟਰੋਲ ਇੱਕ ਬੱਚੇ ਦੇ ਕੋਲ ਹੈ ਤੇ ਬੱਚਾ ਤਾੜੀਆਂ ਮਾਰ-ਮਾਰ ਕੇ ਹੱਸਦਾ ਹੈ। ਜਿਵੇਂ ਖਿਡੌਣਾ ਪਲਟੀਆਂ ਮਾਰਦਾ ਹੈ, ਕੁਛ ਬੋਲਦਾ ਹੈ, ਤਾੜੀ ਮਾਰਦਾ ਹੈ, ਕੁਝ ਹੋਰ ਕਰਦਾ ਹੈ ਤੇ ਬੱਚਾ ਖੁਸ਼ ਹੁੰਦਾ ਹੈ। ਐਦਾਂ ਹੀ ਲੋਕ ਤੁਹਾਨੂੰ ਖਿਡੌਣੇ ਦੀ ਤਰ੍ਹਾਂ ਯੂਜ਼ ਕਰਦੇ ਨੇ। ਚਾਬੀ ਉਹਨਾਂ ਕੋਲ ਹੁੰਦੀ ਹੈ, ਉਹਨਾਂ ਦਾ ਦਿਲ ਕਰਦਾ ਹੈ ਤੁਹਾਨੂੰ ਰਵਾ ਦਿੰਦੇ ਨੇ, ਹਸਾ ਦਿੰਦੇ ਨੇ, ਕ੍ਰੋਧ ਵਿੱਚ ਲੈ ਆਉਂਦੇ ਨੇ, ਈਰਖਾ ਵਿੱਚ ਲੈ ਆਉਂਦੇ ਨੇ ਤੇ ਪਰਾਂ ਬਹਿ ਕੇ ਤਾੜੀ ਮਾਰ ਕੇ ਹੱਸਦੇ ਨੇ, ਬੇਵਕੂਫ ਬਣਾਤਾ। ਬੇਵਕੂਫ ਬਣਾ ਨਹੀਂ ਦਿੱਤਾ, ਉਹ ਸੀ ਬੇਵਕੂਫ ਜਿਹੜਾ ਤੁਹਾਡੀ ਚਾਬੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਗਿਆ। ਇਹਦਾ ਮਤਲਬ ਤੁਹਾਡਾ ਕੰਟਰੋਲ ਤੁਹਾਡੇ ਕੋਲ ਨਹੀਂ ਹੈ। ਤੁਹਾਡਾ ਮਾਨ, ਤੁਹਾਡਾ ਤਾਨ, ਤੁਹਾਡੀ ਇੱਜ਼ਤ ਸਾਰਾ ਕੁਝ ਹੀ ਦਾਅ ਦੇ ਉੱਤੇ ਲੱਗ ਜਾਂਦੀ ਹੈ ਅਗਰ ਤੁਸੀਂ ਆਪਣੇ ਕੰਟਰੋਲ ਨੂੰ ਆਪ ਨਹੀਂ ਕਰਦੇ। ਅੱਛਾ, ਦਸ ਬੰਦਿਆਂ ਨੇ ਕਹਿ ਦਿੱਤਾ ਵੀ ਤੁਸੀਂ ਬੜੇ ਚੰਗੇ ਹੋ ਤੇ ਤੁਸੀਂ ਫੁੱਲ ਜਾਂਦੇ ਹੋ, ਕਾਲਰ ਚੁੱਕ ਕੇ ਚੁੱਕਣਾ ਸ਼ੁਰੂ ਕਰ ਦਿੰਦੇ ਹੋ, ਤੁਰਨਾ ਸ਼ੁਰੂ ਕਰ ਦਿੰਦੇ ਹੋ ਆਕੜ ਕੇ ਕਿ ਮੈਂ ਬੜਾ ਚੰਗਾ, ਅੱਜ ਮੈਨੂੰ ਦਸ ਬੰਦਿਆਂ ਨੇ ਕਿਹਾ ਪਿੰਡ ਦੇ ਅੰਦਰ ਮੈਂ ਬੜਾ ਚੰਗਾ। ਅੱਛਾ, ਜੇ ਅਗਲੇ ਦਿਨ ਦਸ ਬੰਦਿਆਂ ਨੇ ਕਹਿ ਦਿੱਤਾ ਵੀ ਯਾਰ ਤੂੰ ਤੇ ਬੜਾ ਨਿਕੰਮਾ ਜਿਹਾ ਬੰਦਾ ਹੈ, ਤੇ ਤੁਸੀਂ ਹੀਨ ਭਾਵਨਾ ਚਲੇ ਜਾਂਦੇ ਹੋ। It means ਵੀ ਤੁਹਾਨੂੰ ਤੁਹਾਡੇ ਬਾਰੇ ਹੀ ਭਰਮ ਹੈ, ਤੁਹਾਨੂੰ ਤੁਹਾਡੇ ਬਾਰੇ ਹੀ ਭੁਲੇਖਾ ਹੈ, ਤੁਹਾਨੂੰ ਤੁਹਾਡੇ ਬਾਰੇ ਗਿਆਨ ਨਹੀਂ ਹੈ, ਤੁਹਾਨੂੰ ਆਪਣੇ ਬਾਰੇ ਗਿਆਨ ਨਹੀਂ, ਤੁਸੀਂ ਦੁਨੀਆ ਦਾ ਗਿਆਨ ਖਾਕ ਪਾਓਗੇ, ਕੀ ਤਰੱਕੀ ਕਰੋਗੇ? ਤੁਹਾਨੂੰ ਤੁਹਾਡੇ ਬਾਰੇ ਨਹੀਂ ਪਤਾ ਕਿ ਮੈਂ ਚੰਗਾ ਜਾਂ ਮੰਦਾ, ਮੈਂ ਚੋਰੀ ਨਹੀਂ ਕੀਤੀ। ਸੌ ਲੋਕ, ਹਜ਼ਾਰ ਲੋਕ, ਸਾਰੀ ਦੁਨੀਆ ਰਲ ਕੇ ਕਹੇ ਤੂੰ ਚੋਰੀ ਕੀਤੀ ਹੈ, ਪਰ ਤੈਨੂੰ ਪਤਾ ਹੈ ਨਾ ਤੂੰ ਚੋਰੀ ਨਹੀਂ ਕੀਤੀ, ਤੈਨੂੰ ਪਤਾ ਹੈ ਨਾ ਤੂੰ ਵਿਭਚਾਰੀ ਨਹੀਂ ਕੀਤੀ, ਠੱਗੀ ਨਹੀਂ ਕੀਤੀ, ਬੇਈਮਾਨੀ ਨਹੀਂ ਕੀਤੀ, ਧੋਖਾ ਧੜੀ ਨਹੀਂ ਕੀਤੀ। ਅਗਰ ਦੁਨੀਆ ਤੈਨੂੰ ਕਹਿੰਦੀ ਹੈ ਤੇ ਤੈਨੂੰ ਖੁਦ ਬਾਰੇ ਪਤਾ ਹੋਣਾ ਚਾਹੀਦਾ, ਆਪਣਾ ਮਨੋਬਲ ਡਿੱਗਣ ਨਾ ਦੇ।
ਅਗਰ ਸਾਰੀ ਦੁਨੀਆ ਕਹਿ ਰਹੀ ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਪਰ ਤੈਨੂੰ ਪਤਾ ਹੈ ਵੀ ਤੇਰੇ ਅੰਦਰ ਵਿਭਚਾਰੀ ਹੈ, ਤੇਰੇ ਅੰਦਰ ਕਾਮ ਹੈ, ਕ੍ਰੋਧ ਹੈ, ਨਿੰਦਾ ਹੈ, ਬੇਈਮਾਨੀ ਹੈ, ਠੱਗੀ ਹੈ, ਮੈਲੇ ਵਿਚਾਰ ਨੇ, ਤੇ ਤੂੰ ਉਹਨਾਂ ਦੀ ਆਖਤ ਦੇ ਉੱਤੇ ਖੁਸ਼ ਕਿਉਂ ਹੋ ਰਿਹਾ ਹੈ? ਤੈਨੂੰ ਖੁਦ ਬਾਰੇ ਨਹੀਂ ਪਤਾ। ਆ ਪਖੰਡੀ ਸਾਧ ਲਾਣਾ ਜਿੰਨਾ ਹੈ, ਲੋਕ ਕਹਿੰਦੇ ਨੇ ਬਾਬਾ ਜੀ, ਬਾਬਾ ਜੀ, ਸੰਤ ਜੀ, ਸੰਤ ਜੀ, ਉਹ ਭਰਮ ਵਿੱਚ ਆ ਜਾਂਦੇ ਨੇ, ਖੈਰ ਅਸੀਂ ਵਾਕਈ ਸੰਤ ਬਣ ਗਏ। ਪਰ ਆਉਣ ਵੀ ਕਿਉਂ ਨਾ, ਜਦੋਂ ਬੇਵਕੂਫਾਂ ਦੀ ਲਾਈਨ ਲੱਗੀ ਖਲੋਤੀ ਹੈ ਤੇ ਉਹ ਬਣਾਉਣ ਵਾਲਿਆਂ ਦੀ ਲਾਈਨ ਕਿਉਂ ਨਾ ਲੱਗੇ, ਬਣਾਉਣ ਵਾਲੇ ਕਿਉਂ ਨਾ ਬਣਾਉਣ। ਉਹ ਭਰਮ ਵਿੱਚ ਆ ਜਾਂਦੇ ਨੇ, ਸ਼ਾਇਦ ਅਸੀਂ ਸੱਚਮੁੱਚ ਸੰਤ ਹਾਂ, ਉੱਦਾਂ ਦੀ ਫੀਲਿੰਗ ਲੈਣਾ ਸ਼ੁਰੂ ਕਰ ਦਿੰਦੇ ਨੇ, ਉੱਦਾਂ ਦਾ ਵਿਹਾਰ ਪਿਆਰ ਸ਼ੁਰੂ ਕਰ ਦਿੰਦੇ ਨੇ। ਤੁਹਾਨੂੰ ਤੁਹਾਡੇ ਬਾਰੇ ਨਹੀਂ ਪਤਾ ਵੀ ਤੁਹਾਡੇ ਅੰਦਰ ਕੀ ਚੱਲਦਾ ਹੈ, ਤੁਹਾਡੀ ਸੋਚ ਵਿਚਾਰ, ਤੁਹਾਡੇ ਅੰਦਰ ਦੀ ਤਬੀਅਤ ਉਹ ਕਿੱਦਾਂ ਦੀ, ਤੁਹਾਨੂੰ ਨਹੀਂ ਪਤਾ। ਤੋ ਖੈਰ ਗੱਲ ਮੈਂ ਇਹ ਕਹਿ ਰਿਹਾ ਵੀ ਆਪਣਾ ਕੰਟਰੋਲ, ਆਪਣੀ ਚਾਬੀ, ਆਪਣਾ ਰਿਮੋਟ ਆਪਣੇ ਕੋਲ ਰੱਖੋ, ਕਿਸੇ ਦੂਜੇ ਦੇ ਕੋਲ ਨਾ ਜਾਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।